ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ, ਸਵਾਗਤ ਆ north Indian farming ਚੈਨਲ ਤੇ। ਅੱਜ ਦੀ ਵੀਡੀਓ ਕਣਕ ਦੀ ਫਸਲ ਦੇ ਸੰਬੰਧ ਵਿੱਚ ਬਣਾ ਰਹੇ ਆ ਤੇ ਕਾਫੀ ਕਿਸਾਨ ਭਰਾਵਾਂ ਦੀਆਂ ਕਣਕਾਂ ਵਿੱਚ ਰੇਹ ਪੂਰੀ ਹੋਣ ਦੇ ਬਾਵਜੂਦ ਵੀ ਕਣਕ ਵਿੱਚ ਪੀਲਾਪਨ ਦਿਖਾਈ ਦੇ ਰਿਹਾ ਜਾਂ ਕਣਕ ਉੱਚੀ ਨੀਵੀਂ ਦਿਖਾਈ ਦੇ ਰਹੀ ਆ। ਤੇ ਕਣਕ ਲਈ ਇੱਕ ਆਪਾਂ ਤਾਕਤ ਵਾਲੀ ਸਪਰੇਅ ਘਰ ਵਿੱਚ ਹੀ ਤਿਆਰ ਕਰ ਸਕਦੇ ਆ, ਉਸ ਦੇ ਬਾਰੇ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਤੇ ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖੋ ਤੇ ਹੋਰ ਕਿਸਾਨ ਭਰਾਵਾਂ ਨਾਲ ਵੀਡੀਓ ਨੂੰ ਸਾਂਝੀ ਵੀ ਜ਼ਰੂਰ ਕਰਿਓ। ਕਿਸਾਨ ਭਰਾਵੋ, ਜੇ ਤੁਹਾਡੀ ਕਣਕ ਪਝੱਤਰ ਤੋਂ ਲੈ ਕੇ ਪਚਾਸੀ ਦਿਨਾਂ ਦੇ ਕਰੀਬ ਜਾ ਚੁੱਕੀ, ਯਾਨੀ ਕਿ ਢਾਈ ਮਹੀਨੇ ਤੋਂ ਟੱਪ ਗਈ ਹੈ, ਤਾਂ ਉਸ ਵਿੱਚ ਛੋਟੀ ਜਿਹੀ ਬੱਲੀ ਬਣਨੀ ਸਟਾਰਟ ਹੋ ਚੁੱਕੀ ਆ ਤੇ ਉਸ ਵਿੱਚ ਪੀਲਾਪਨ ਦਿਖਾਈ ਦੇ ਰਿਹਾ ਜਾਂ ਤੁਹਾਨੂੰ ਉੱਚਾ ਨੀਵਾਂ ਦਿਖਾਈ ਦੇ ਰਹੀ ਆ, ਯੂਰੀਆ ਥੱਲੇ ਪਾਉਣ ਦੀ ਬਜਾਏ ਤੁਸੀਂ ਇਸ ਨੂੰ ਸਪਰੇਅ ਵਿੱਚ ਵਰਤੋਂ ਕਰ ਸਕਦੇ ਆ। ਬਹੁਤ ਹੀ ਸਸਤਾ ਜਿਹਾ ਫਾਰਮੂਲਾ ਤੇ ਆਪਾਂ ਇਸ ਸਪਰੇਅ ਬਾਰੇ ਪਿਛਲੇ ਤਿੰਨ ਸਾਲਾਂ ਤੋਂ ਜਾਣਕਾਰੀ ਸਾਂਝੀ ਕਰ ਰਹੇ ਹਾਂ। ਇਸ ਦੇ ਚੰਗੇ ਨਤੀਜੇ ਦੇਖਣ ਨੂੰ ਮਿਲ ਰਹੇ ਆ ਤੇ ਕਾਫੀ ਕਿਸਾਨ ਭਰਾਵਾਂ ਨੇ ਇਸ ਦੀ ਫੀਡਬੈਕ ਵੀ ਸਾਂਝੀ ਕੀਤੀ ਆ ਪਿਛਲੇ ਸਾਲਾਂ ਦੀ। ਤੇ ਕਿਸਾਨ ਭਰਾਵੋ, ਕਰਨਾ ਕੀ ਹੈ, ਢਾਈ ਕਿਲੋ ਯੂਰੀਆ ਲੈਣੀ, ਢਾਈ ਕਿਲੋ ਡੀਏਪੀ ਲੈਣੀ, ਡੇਢ ਸੌ ਗ੍ਰਾਮ ਜਿੰਕ ਚਲੇਟਰ ਲੈਣਾ ਤੇ ਇਸ ਦੇ ਨਾਲ ਤੁਸੀਂ ਅੱਸੀ ਗ੍ਰਾਮ ਵੀਹ ਪਰਸੈਂਟ ਵਾਲਾ ਬੋਰਨ ਵੀ ਐਡ ਕਰ ਸਕਦੇ ਹੋ। ਅੱਸੀ ਗ੍ਰਾਮ ਇਸ ਲਈ ਕਿਹਾ, ਜੇ ਤੁਸੀਂ ਇਸ ਦੀ ਵਰਤੋਂ ਜ਼ਿਆਦਾ ਡੋਜ਼ ਵਿੱਚ ਕਰੋਗੇ ਤਾਂ ਆਪ ਆਪਣੀ ਫਸਲ ਉੱਤੇ ਟਿੱਪ ਬਰਨਿੰਗ ਵੀ ਆ ਸਕਦੀ ਆ। ਤੇ ਬਾਕੀ ਜਿਹੜੇ ਛੋਟੇ ਤੱਤ ਹੁੰਦੇ ਆ, ਇਹ ਲਘੂ ਤੱਤ ਹੁੰਦੇ ਆ, ਇਹ ਆਪਣੀ ਫਸਲ ਨੂੰ ਸੂਈ ਦੇ ਨੋਕ ਵਾਂਗੂ ਚਾਹੀਦੇ ਹੁੰਦੇ ਆ। ਇਹਨਾਂ ਦੀ ਜ਼ਿਆਦਾ ਓਵਰਡੋਜ਼ ਕਰਨ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਜੇ ਆਪਾਂ ਜ਼ਿਆਦਾ ਵਰਤੋਂ ਕਰਦੇ ਹਾਂ, ਫਾਇਦੇ ਦੀ ਬਜਾਏ ਆਪਣਾ ਨੁਕਸਾਨ ਹੋ ਸਕਦਾ। ਤੇ ਇਸ ਤੋਂ ਬਾਅਦ ਗੱਲ ਕਰੀਏ ਵੀ ਇਹਨਾਂ ਦਾ ਘੋਲ ਕਿਵੇਂ ਤਿਆਰ ਕਰਨਾ। ਡੀਏਪੀ ਦੀ ਸਪਰੇਅ ਕਰਨ ਤੋਂ ਪਹਿਲਾਂ ਚੌਵੀ ਘੰਟੇ ਪਹਿਲਾਂ ਉਸ ਨੂੰ ਤੁਸੀਂ ਦਸ ਤੋਂ ਬਾਰਾਂ ਲੀਟਰ ਪਾਣੀ ਵਿੱਚ ਢਾਈ ਕਿਲੋ ਮਾਤਰਾ ਨੂੰ ਘੋਲ ਲੈਣਾ। ਪਾਣੀ ਗਰਮ ਹੋਵੇ ਤਾਂ ਉਸ ਤੋਂ ਵੀ ਜ਼ਿਆਦਾ ਵਧੀਆ। ਦਿਨ 'ਚ ਦੋ ਤਿੰਨ ਵਾਰੀ ਹਿਲਾ ਦੋਗੇ, ਪ੍ਰੋਪਰ ਤਰੀਕੇ ਨਾਲ ਘੁਲ ਜੂਗੀ। ਉਸ ਦੀ ਗਾਰ ਹੋਊਗੀ ਜਿਹੜੀ ਉਹ ਥੱਲੇ ਬੈਠ ਜੂਗੀ ਤੇ ਉਸ ਤੋਂ ਅਗਲੇ ਦਿਨ ਤੁਸੀਂ ਉਸ ਦਾ ਨਿੱਤਰਿਆ ਹੋਇਆ ਪਾਣੀ ਲੈ ਕੇ ਪੁਣ ਕੇ ਆਪਦੇ ਖੇਤ ਵਿੱਚ ਸਪਰੇਅ ਦੀ ਵਰਤੋਂ ਕਰ ਸਕਦੇ ਆ। ਤੇ ਇਸ ਨੂੰ ਡੇਢ ਸੌ ਲੀਟਰ ਪਾਣੀ ਵਿੱਚ ਸਪਰੇਅ ਕੀਤਾ ਜਾਵੇ। ਜੇ ਕਣਕ ਦੀ ਫਸਲ ਵਧੀਆ ਪ੍ਰੋਪਰ ਖੜੀ ਆ, ਫਿਰ ਤੁਸੀਂ ਇਸ ਨੂੰ ਦਸ ਕਨਾਲਾਂ ਦੀ ਵਰਤੋਂ ਕਰ ਸਕਦੇ ਆ ਇੰਨੇ ਹੀ ਸੋਲੂਸ਼ਨ ਨੂੰ, ਢਾਈ ਢਾਈ ਕਿਲੋ ਨੂੰ। ਜੇ ਕਣਕ ਦੀ ਫਸਲ ਤੁਹਾਡੀ ਦਬੀ ਵੀ ਹੋਵੇ, ਫਿਰ ਤੁਸੀਂ ਇਸ ਡੋਜ਼ ਨੂੰ ਇੱਕ ਏਕੜ ਉੱਤੇ ਕਰ ਸਕਦੇ ਆ। ਸਪਰੇਅ ਕਰਨ ਸਮੇਂ ਇੱਕ ਦੋ ਸਾਵਧਾਨੀਆਂ ਦਾ ਜ਼ਰੂਰ ਧਿਆਨ ਰੱਖਣਾ ਕਿ ਡਬਲ ਫੁਹਾਰੇ ਨਹੀਂ ਮਾਰਨੇ। ਕਈ ਵਾਰੀ ਕੀ ਹੁੰਦਾ, ਆਪਣਾ ਪੰਪ ਪ੍ਰੋਪਰ ਜਾ ਕੇ ਮੱਥੇ ਤੇ ਖਾਲੀ ਨਹੀਂ ਹੁੰਦਾ, ਥੋੜ੍ਹੀ ਬਹੁਤੀ ਵਿੱਚ ਉਹਦੇ ਸੋਲੂਸ਼ਨ ਜਾਂ ਤਾਂ ਆਪਣੀ ਦਵਾਈ ਰਹਿ ਜਾਂਦੀ ਤੇ ਆਪਾਂ ਮੱਥੇ ਉੱਤੇ ਪ੍ਰੇਸਾ ਮਾਰ ਮਾਰ ਕੇ ਉਸ ਨੂੰ ਖਾਲੀ ਕਰਨ ਲੱਗ ਜਾਂਦੇ ਹਾਂ। ਇਸ ਨਾਲ ਆਪਣੀ ਕਣਕ ਸੜ ਸਕਦੀ ਉੱਪਰੋਂ। ਡਬਲ ਫੁਹਾਰਿਆਂ ਤੋਂ ਥੋੜ੍ਹਾ ਜਿਹਾ ਗੁਰੇਜ਼ ਰੱਖਣਾ ਤੇ ਬੱਲੀਆਂ ਨਿਕਲਣ ਤੋਂ ਪਹਿਲਾਂ ਪਹਿਲਾਂ ਹੀ ਇਸ ਨੂੰ ਸਪਰੇਅ ਦੀ ਵਰਤੋਂ ਕਰਨੀ ਆ। ਤੇ ਜਿਹੜੇ ਕਿਸਾਨ ਭਰਾ ਪਿਛਲੇ ਸਾਲਾਂ ਵਿੱਚ ਇਸ ਸਪਰੇਅ ਦੀ ਵਰਤੋਂ ਕਰ ਚੁੱਕੇ ਜਾਂ ਕਰਦੇ ਆ, ਆਪਦੇ ਕੀਮਤੀ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰੋ ਤੇ ਵੀਡੀਓ ਵਿੱਚ ਦਿੱਤੀ ਜਾਣਕਾਰੀ ਚੰਗੀ ਲੱਗੇ ਹੋਵੇ, ਹੋਰ ਕਿਸਾਨ ਭਰਾਵਾਂ ਨਾਲ ਸਾਂਝੀ ਜ਼ਰੂਰ ਕਰ ਸਕਦੇ ਹੋ। ਧੰਨਵਾਦ ਜੀ।